ਇੱਕ ਸੋਹਣੀ ਅਤੇ ਜਵਾਨ ਕੁੜੀ ਜਿਹਦਾ ਵਿਆਹ ਮਾਰਚ ਦੇ ਵਿੱਚ ਕੀਤਾ ਗਿਆ ਸੀ, ਤਿੰਨ ਮਾਰਚ ਨੂੰ ਵਿਆਹ ਰੱਖਿਆ ਗਿਆ ਸੀ ਘਰ ਦੇ ਵਿੱਚ ਅਤੇ ਕੁੜੀ ਮੁੰਡਾ ਦੋਨੋਂ ਖੁਸ਼ ਨਜ਼ਰ ਆ ਰਹੇ ਸਨ। ਵਿਆਹ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਪੱਗ ਬੰਨ੍ਹ ਕੇ ਲਾੜਾ ਕੁੜੀ ਨੂੰ ਵਿਆਹੁਣ ਦੇ ਲਈ ਆਇਆ ਅਤੇ ਕੁੜੀ ਵੀ ਲਾਲ ਜੋੜੇ ਦੇ ਵਿੱਚ ਸੱਜ ਕੇ ਬੈਠੀ ਸੀ। ਵਿਆਹ ਮੁਕੰਮਲ ਹੋ ਗਿਆ, ਉਸ ਤੋਂ ਬਾਅਦ ਮੁੰਡੇ ਵਾਲੇ ਕੁੜੀ ਨੂੰ ਆਪਣੇ ਘਰ ਲੈ ਜਾਂਦੇ ਨੇ, ਪਰ ਉੱਥੇ ਹਲੇ ਕੁਝ ਹੀ ਦਿਨ ਬੀਤੇ ਸੀ। ਤੁਸੀਂ ਹਿਸਾਬ ਲਗਾ ਸਕਦੇ ਹੋ ਕਿ ਉੱਥੇ ਇਸ ਦੇ ਨਾਲ ਇੰਨਾ ਜ਼ਿਆਦਾ ਮਾੜਾ ਸਲੂਕ ਕੀਤਾ ਗਿਆ ਕਿ ਅੱਜ ਇਹ ਕੁੜੀ ਇਸ ਦੁਨੀਆ ਦੇ ਵਿੱਚ ਨਹੀਂ ਰਹੀ। ਉਸ ਕਮਰੇ ਦੇ ਵਿੱਚ ਜਿੱਥੇ ਇਸ ਕੁੜੀ ਦੀ ਮ੍ਰਿਤਕ ਦੇਹ ਮਿਲੀ, ਉੱਥੇ ਇਹਦੇ ਬਾਹੀਂ ਪਾਇਆ ਚੂੜਾ ਖਿਲਰਿਆ ਪਿਆ ਸੀ। ਬੇਰਹਿਮੀ ਅਤੇ ਬੇਦਰਦੀ ਦੇ ਨਾਲ ਇਸ ਕੁੜੀ ਨੂੰ ਮਾਰਨ ਦੇ ਇਲਜ਼ਾਮ ਇਸ ਤੇ ਹੀ ਪੇਕੇ ਪਰਿਵਾਰ ਦੇ ਵੱਲੋਂ ਲਗਾਏ ਗਏ ਨੇ। ਇੱਕ ਚੰਗੀ ਭਲੀ ਕੁੜੀ ਜਿਹਦਾ ਵਿਆਹ ਬੜੇ ਹੀ ਚਾਵਾਂ ਦੇ ਨਾਲ ਮਾਪਿਓ ਦੇ ਵੱਲੋਂ ਕੀਤਾ ਗਿਆ ਸੀ, ਭਾਵੇਂ ਕਿ ਉਹਨਾਂ ਦੇ ਕੋਲ ਪੈਸੇ ਦੀ ਕਮੀ ਸੀ, ਪਰ ਫਿਰ ਵੀ ਮੁੰਡੇ ਵਾਲਿਆਂ ਦੇ ਹਿਸਾਬ ਦੇ ਨਾਲ ਪੂਰੀਆਂ ਤਿਆਰੀਆਂ ਕੀਤੀਆਂ ਗਈਆਂ ਤੇ ਆਪਣੀ ਧੀ ਨੂੰ ਵਿਆਹ ਕੇ ਉਹਨਾਂ ਦੇ ਘਰ ਦੇ ਵਿੱਚ ਤੋਰ ਦਿੱਤਾ ਗਿਆ। ਇਸ ਸਾਰੇ ਰਿਸ਼ਤੇ ਤੇ ਗੱਲਬਾਤ ਦੀ ਜਦੋਂ ਸ਼ੁਰੂਆਤ ਹੁੰਦੀ ਹੈ ਤਾਂ ਕੁੜੀ ਦਾ ਕਹਿਣਾ ਸੀ, ਜੋ ਕਿ ਇਸ ਵਿਆਹੁਤਾ ਕੁੜੀ ਦੀ ਭੈਣ ਹੈ, ਉਸ ਦਾ ਕਹਿਣਾ ਸੀ ਕਿ ਮੇਰਾ ਪਤੀ ਜਿੱਥੇ ਕੰਮ ਕਰਦਾ ਉੱਥੇ ਹੀ ਇਹ ਮੇਰੀ ਭੈਣ ਦੀ ਸੱਸ ਵੀ ਕੰਮ ਕਰਦੀ ਸੀ। ਇਹਨਾਂ ਨੂੰ ਕੁੜੀ ਪਸੰਦ ਆ ਗਈ, ਵਿਆਹ ਦੀ ਗੱਲ ਅੱਗੇ ਤੋਰੀ ਗਈ ਅਤੇ ਵਿਆਹ ਕਰ ਦਿੱਤਾ ਗਿਆ। ਘਰ-ਬਾਰ ਤੱਕ ਨਹੀਂ ਦੇਖਿਆ ਸੀ, ਉਹਨਾਂ ਦੀਆਂ ਗੱਲਾਂ ਤੇ ਇੰਨਾ ਜ਼ਿਆਦਾ ਯਕੀਨ ਆ ਗਿਆ ਸੀ ਕੁੜੀ ਵਾਲਿਆਂ ਨੂੰ ਕਿ ਇਹ ਬਹੁਤ ਹੀ ਚੰਗਾ ਪਰਿਵਾਰ ਹੈ। ਸ਼ੁਰੂਆਤੀ ਸਮੇਂ ਦੇ ਵਿੱਚ ਉਹਨਾਂ ਨੇ ਇਹੀ ਦਿਖਾਇਆ ਸੀ ਕਿ ਅਸੀਂ ਬਹੁਤ ਹੀ ਪਿਆਰ ਦੇ ਨਾਲ ਤੁਹਾਡੀ ਧੀ ਨੂੰ ਆਪਣੇ ਘਰ ਦੇ ਵਿੱਚ ਰੱਖਾਂਗੇ, ਪਰ ਇਹ ਨਹੀਂ ਪਤਾ ਸੀ ਕਿ ਉੱਥੇ ਮਹਿਜ਼ ਦਸ ਕੁ ਦਿਨ ਹੀ ਕੁੜੀ ਨੇ ਜਿਉਂਦੀ ਰਹਿਣਾ ਤੇ ਉਸ ਤੋਂ ਬਾਅਦ ਉਸ ਦੀ ਲਾਸ਼ ਘਰਦਿਆਂ ਨੂੰ ਦੇ ਦਿੱਤੀ ਜਾਣੀ ਹੈ। ਬੇਹੱਦ ਹੀ ਦੁਖਦ ਮਾਮਲਾ ਸਾਹਮਣੇ ਆ ਰਿਹਾ ਹੈ ਪਿੰਡ ਸਲੋਹ ਤੋਂ, ਜਿੱਥੇ ਕਿ ਇੱਕ ਵਿਆਹੁਤਾ ਕੁੜੀ ਦੀ ਜਾਨ ਗਈ ਹੈ। ਕਮਰੇ ਦੇ ਵਿੱਚ ਚੂੜਾ ਖਿਲਰਿਆ ਹੋਇਆ, ਵਿਆਹ ਦਾ ਸਾਰਾ ਸਮਾਨ, ਕੁੜੀ ਦੇ ਸਾਰੇ ਚਾਅ ਇੱਥੇ ਹੀ ਮੁੱਕ ਚੁੱਕੇ ਸਨ। ਬੀਤੇ ਦਿਨ ਉਹ ਆਪਣੀ ਭੈਣ ਨੂੰ ਫੋਨ ਕਰ ਕਰਕੇ ਇੱਕੋ ਗੱਲ ਆਖ ਰਹੀ ਸੀ ਕਿ ਮੈਂ ਇੱਥੇ ਠੀਕ ਨਹੀਂ ਆ, ਤੁਸੀਂ ਮੈਨੂੰ ਇੱਥੋਂ ਆ ਕੇ ਲੈ ਜਾਵੋ। ਭੈਣ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਮੈਨੂੰ ਇੱਕੋ ਗੱਲ ਮੇਰੀ ਭੈਣ ਨੇ ਕਹੀ ਸੀ, ਜਿਹਦਾ ਵਿਆਹ ਹੁਣੇ-ਹੁਣੇ ਹੋਇਆ ਸੀ ਤੇ ਅਸੀਂ ਉਸ ਨੂੰ ਇੱਥੋਂ ਲੈ ਕੇ ਵੀ ਚਲੇ ਜਾਣਾ ਸੀ ਤਾਂ ਕਿ ਕੁੜੀ ਦੇ ਮਨ ਦੀਆਂ ਗੱਲਾਂ ਨੂੰ ਸੁਣਿਆ ਜਾ ਸਕੇ, ਸਮਝਿਆ ਜਾ ਸਕੇ ਅਤੇ ਘਰ ਦੇ ਵਿੱਚ ਬਿਠਾ ਕੇ ਪੁੱਛਿਆ ਜਾਵੇ ਕਿ ਆਖਿਰਕਾਰ ਤੰਗੀ ਕਿਸ ਗੱਲ ਦੀ ਹੈ। ਇਸ ਮੌਕੇ ਤੇ ਕੁੜੀ ਦੀ ਭੈਣ ਦੇ ਵੱਲੋਂ ਦੱਸਿਆ ਗਿਆ ਹੈ ਕਿ ਉਸ ਦਾ ਦਿਓਰ ਅਤੇ ਦਰਾਣੀ ਉਸ ਦੇ ਨਾਲ ਕੁੱਟਮਾਰ ਕਰਦੇ ਸੀ, ਸੱਸ ਅਤੇ ਸਹੁਰਾ ਵੀ ਕੋਈ ਠੀਕ ਢੰਗ ਦੇ ਨਾਲ ਨਹੀਂ ਰਹਿੰਦੇ ਸੀ, ਸੱਸ ਅਤੇ ਪਤੀ ਠੀਕ ਢੰਗ ਦੇ ਨਾਲ ਨਹੀਂ ਰਹਿੰਦੇ ਸੀ ਅਤੇ ਘਰ ਦੇ ਹਾਲਾਤ ਇਹੋ ਜਿਹੇ ਸਨ ਕਿ ਇਹ ਵੱਡੀ ਭੈਣ ਆਪਣੀ ਇਸ ਭੈਣ ਨੂੰ ਘਰੋਂ ਚੱਕ ਚੱਕ ਕੇ ਭਾਂਡੇ, ਚਾਦਰਾਂ, ਸਮਾਨ, ਬਾਕੀ ਦੀਆਂ ਚੀਜ਼ਾਂ ਮੁਹੱਈਆ ਕਰਵਾ ਰਹੀ ਸੀ, ਪਹੁੰਚਾ ਰਹੀ ਸੀ। ਯਾਨੀ ਕਿ ਉਸ ਕੁੜੀ ਨੂੰ ਸਹੁਰੇ ਘਰ ਦੇ ਵਿੱਚ ਕੁਝ ਵੀ ਨਹੀਂ ਦਿੱਤਾ ਜਾ ਰਿਹਾ ਸੀ। ਦੋ ਟਾਈਮ ਦੀ ਰੋਟੀ ਵੀ ਸ਼ਾਇਦ ਹੀ ਉਸ ਨੂੰ ਮਿਲਦੀ ਹੋਵੇ, ਪਰ ਇੰਨਾ ਜ਼ਿਆਦਾ ਮਾੜਾ ਉਸ ਕੁੜੀ ਦੇ ਨਾਲ ਹੋਇਆ, ਜਿੱਥੇ ਨਵੀਂ ਵਿਆਹੀ ਕੁੜੀ ਜਿਹਦੇ ਵਿਆਹ ਨੂੰ ਦਸ ਕੁ ਦਿਨ ਹੀ ਹੋਏ ਸੀ ਕਿ ਉਸ ਨੂੰ ਮਾਰਿਆ ਗਿਆ। ਸਿੱਧੇ ਤੌਰ ਤੇ ਇਹ ਇਲਜ਼ਾਮ ਕੁੜੀ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਲਗਾਏ ਗਏ ਨੇ, ਪਰ ਜਦੋਂ ਦੂਜੇ ਪੱਖ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ ਤਾਂ ਉਹ ਆਖਦੇ ਨੇ ਕਿ ਕੁੜੀ ਦਿਮਾਗੀ ਤੌਰ ਤੇ ਠੀਕ ਨਹੀਂ ਸੀ।
ਉਹ ਕੁੜੀਆਂ ਜੋ ਕਿ ਆਪਣੇ ਪੇਕੇ ਘਰਾਂ ਦੇ ਵਿੱਚ ਵੀਹ ਸਾਲ, ਪੱਚੀ ਸਾਲ ਚੰਗੀਆਂ ਭਲੀਆਂ ਹੁੰਦੀਆਂ ਨੇ, ਪੜ੍ਹਾਈ ਲਿਖਾਈ ਵੀ ਕਰਦੀਆਂ ਨੇ, ਘਰ ਦੇ ਕੰਮਕਾਰ ਵੀ ਕਰਦੀਆਂ ਨੇ, ਖੁਸ਼ੀ-ਖੁਸ਼ੀ ਜਿਉਂ ਵੀ ਰਹੀ ਹੁੰਦੀਆਂ ਨੇ, ਵਿਆਹ ਤੋਂ ਬਾਅਦ ਇੱਕਦਮ ਹੀ ਉਹ ਕਿਵੇਂ ਪਾਗਲ ਬਣ ਜਾਂਦੀਆਂ ਨੇ, ਸਮਝ ਨਹੀਂ ਆਉਂਦੀ। ਸਹੁਰਾ ਪਰਿਵਾਰ ਅਕਸਰ ਹੀ ਇਹ ਆਖ ਦਿੰਦਾ ਹੈ ਕਿ ਇਹਦਾ ਦਿਮਾਗ ਠੀਕ ਨਹੀਂ ਸੀ, ਇਹਦੀ ਕੋਈ ਦਵਾਈ ਚੱਲ ਰਹੀ ਸੀ। ਜੇਕਰ ਕੋਈ ਇਹੋ ਜਿਹੀ ਗੱਲ ਹੁੰਦੀ ਤਾਂ ਪੇਕਾ ਪਰਿਵਾਰ ਵੀ ਦੱਸ ਸਕਦਾ ਸੀ। ਔਰ ਉਸ ਕੁੜੀ ਦਾ ਬਾਰ-ਬਾਰ ਫੋਨ ਕਰਕੇ ਆਪਣੀ ਭੈਣ ਨੂੰ ਇਹ ਕਹਿਣਾ ਕਿ ਮੇਰੇ ਨਾਲ ਇੱਥੇ ਸਹੀ ਤਰੀਕੇ ਦੇ ਨਾਲ ਸਲੂਕ ਨਹੀਂ ਕੀਤਾ ਜਾ ਰਿਹਾ, ਮੈਨੂੰ ਤੁਸੀਂ ਇੱਥੋਂ ਆ ਕੇ ਲੈ ਜਾਵੋ, ਮੇਰੇ ਨਾਲ ਕੁੱਟ ਕਟਾਪਾ ਹੁੰਦਾ ਹੈ, ਮੈਨੂੰ ਬੇਇੱਜ਼ਤ ਕੀਤਾ ਜਾਂਦਾ ਹੈ। ਇਹ ਸਾਰੀਆਂ ਗੱਲਾਂ ਫਿਰ ਉਹ ਕਿਹੜੇ ਖਾਨੇ ਦੇ ਵਿੱਚ ਪਾਣਗੇ ਜਦੋਂ ਇੱਕੋ ਗੱਲ ਨੂੰ ਲੈ ਕੇ ਬੈਠੇ ਨੇ ਕਿ ਕੁੜੀ ਠੀਕ ਨਹੀਂ ਸੀ। ਤਾਂ ਖੈਰ ਮੈਡੀਕਲ ਰਿਪੋਰਟ ਦੇ ਵਿੱਚ ਵੀ ਸਭ ਕੁਝ ਸਾਹਮਣੇ ਆ ਜਾਣਾ ਕਿ ਕੁੜੀ ਮਰੀ ਕਿਵੇਂ ਹੈ ਅਤੇ ਨਾਲ ਹੀ ਪੁਲਿਸ ਦੀ ਜਾਂਚ ਪੜਤਾਲ ਦੇ ਵਿੱਚ ਵੀ ਪਤਾ ਲੱਗ ਜਾਣਾ ਕਿ ਆਖਿਰਕਾਰ ਉਸ ਦੇ ਨਾਲ ਸਹੁਰੇ ਘਰ ਦੇ ਵਿੱਚ ਮਹਿਜ਼ ਦਸ ਦਿਨ ਦੇ ਵਿੱਚ ਅਜਿਹਾ ਕੀ ਹੋ ਗਿਆ ਕਿ ਇਹ ਕੁੜੀ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਰਹੀ। ਵਿਆਹ ਦੀ ਇਹ ਤਸਵੀਰ ਦੇਖਦੇ ਹੋਏ ਬੜਾ ਹੀ ਦੁੱਖ ਮਹਿਸੂਸ ਹੁੰਦਾ ਹੈ ਕਿ ਚੰਗਾ ਭਲਾ ਮੁੰਡਾ ਤੇ ਚੰਗੀ ਭਲੀ ਕੁੜੀ ਜਿਨ੍ਹਾਂ ਦੇ ਵੱਲੋਂ ਵਿਆਹ ਦੀਆਂ ਰਸਮਾਂ ਨਿਭਾਈਆਂ ਗਈਆਂ, ਲਾਲ ਜੋੜੇ ਦੇ ਵਿੱਚ ਦੋਵੇਂ ਜਾਣੇ ਸਜੇ ਬੈਠੇ ਨੇ, ਪਰ ਦਸ ਦਿਨਾਂ ਦੇ ਵਿੱਚ ਹੀ ਕੁੜੀ ਵਾਲਿਆਂ ਦਾ ਘਰ ਉਜੜ ਗਿਆ। ਇਹ ਵੀ ਦੇਖਿਆ ਜਾ ਸਕਦਾ ਹੈ ਕਿ ਮੁੰਡੇ ਦੇ ਪਰਿਵਾਰਕ ਮੈਂਬਰ ਵਿਆਹ ਉਹਨਾਂ ਨੇ ਪੂਰੇ ਚਾਵਾਂ ਦੇ ਨਾਲ ਕੀਤਾ ਹੋਵੇ ਕਿ ਬਾਅਦ ਦੇ ਵਿੱਚ ਕੋਈ ਇਹੋ ਜਿਹੀ ਘਟਨਾ ਹੋ ਗਈ ਹੋਵੇ। ਤਾਂ ਖੈਰ ਜਾਂਚ ਪੜਤਾਲ ਦੇ ਵਿੱਚ ਸਾਹਮਣੇ ਆਵੇਗਾ, ਪਰ ਇਹ ਦੂਜੀ ਅਜਿਹੀ ਸਭ ਤੋਂ ਵੱਡੀ ਘਟਨਾ ਪੰਜਾਬ ਦੇ ਵਿੱਚ ਵਾਪਰੀ ਜਿੱਥੇ ਵਿਆਹੁਤਾ ਕੁੜੀ ਨੂੰ ਮਹਿਜ਼ ਕੁਝ ਦਿਨਾਂ ਦੇ ਵਿੱਚ ਹੀ ਮਾਰ ਦਿੱਤਾ ਗਿਆ ਹੋਵੇ। ਇਸ ਤੋਂ ਪਹਿਲਾਂ ਬਰਨਾਲੇ ਦਾ ਉਹ ਮਾਮਲਾ ਜ਼ਿਹਨ ਦੇ ਵਿੱਚੋਂ ਜਾਂਦਾ ਹੀ ਨਹੀਂ, ਜਿੱਥੇ ਪੱਚੀ ਦਿਨਾਂ ਦੇ ਵਿੱਚ ਹੀ ਜਸਪ੍ਰੀਤ ਨਾਮ ਦੀ ਕੁੜੀ ਨੂੰ ਉਸ ਦੇ ਪਤੀ ਦੇ ਵੱਲੋਂ ਬੈੱਡਰੂਮ ਦੇ ਅੰਦਰ ਹੀ ਨੋਕੀਲੀ ਅਤੇ ਤੇਜ਼ਧਾਰ ਚੀਜ਼ ਦੇ ਨਾਲ ਮਾਰ ਦਿੱਤਾ ਗਿਆ ਸੀ। ਇੱਕ ਤੋਂ ਬਾਅਦ ਇੱਕ ਇਹੋ ਜਿਹੇ ਡੂੰਘੇ ਵਾਰ ਕੀਤੇ ਗਏ ਸੀ ਕਿ ਉਸ ਕੁੜੀ ਦੇ ਸਰੀਰ ਦੇ ਉੱਪਰ ਗਲੀਆਂ ਹੋਈਆਂ ਹੋਈਆਂ ਸੀ, ਮੋਰੀਆਂ ਹੋ ਗਈਆਂ ਸੀ, ਇੱਕ ਤਿੱਖੀ ਚੀਜ਼ ਦੇ ਨਾਲ ਉਸ ਦੀ ਜਾਨ ਲਈ ਗਈ ਸੀ। ਹਲੇ ਉਹ ਮਾਮਲਾ ਵਿੱਚ ਹੀ ਲਟਕ ਰਿਹਾ ਹੈ, ਉਸ ਦੇ ਵਿੱਚ ਵੀ ਕੁੜੀ ਵਾਲਿਆਂ ਨੂੰ ਹੁਣ ਤੱਕ ਇਨਸਾਫ ਨਹੀਂ ਮਿਲ ਪਾਇਆ। ਹਾਲਾਂਕਿ ਮੁੰਡੇ ਨੂੰ ਅਤੇ ਉਸ ਦੀ ਭੈਣ ਨੂੰ, ਉਸ ਦੇ ਮਾਪਿਓ ਨੂੰ ਚੱਕ ਲਿਆ ਗਿਆ ਸੀ, ਪਰ ਫਿਰ ਵੀ ਸਮਝੌਤੇ ਦੀ ਗੱਲਾਂ ਵਿੱਚ ਆ ਰਹੀਆਂ ਸਨ, ਬਣਦੀ ਸਜ਼ਾ ਉਹਨਾਂ ਨੂੰ ਨਹੀਂ ਮਿਲੀ ਸੀ, ਜਿਵੇਂ ਕਿ ਕੁੜੀ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਦੱਸਿਆ ਗਿਆ ਸੀ। ਤੇ ਹੁਣ ਇਹ ਇੱਕ ਤਾਜ਼ਾ ਮਾਮਲਾ ਨਵਾਂ ਸ਼ਹਿਰ ਤੋਂ ਵੀ ਆ ਗਿਆ, ਜਿੱਥੇ ਇੱਕ ਵਿਆਹੁਤਾ ਕੁੜੀ ਜਿਹਦੇ ਵਿਆਹ ਨੂੰ ਮਹਿਜ਼ ਦਸ ਕੁ ਦਿਨ ਹੀ ਹੋਏ ਸੀ ਕਿ ਸਹੁਰੇ ਘਰ ਦੇ ਵਿੱਚ ਉਸ ਦੀ ਮ੍ਰਿਤਕ ਦੇਹ ਮਿਲੀ ਹੈ, ਲਾਲ ਜੋੜੇ ਦੇ ਵਿੱਚ ਸਜੀ ਹੋਈ, ਲਾਲ ਚੂੜਾ ਪਾਇਆ ਹੋਇਆ ਕੁੜੀ ਨੇ ਅਤੇ ਉਹਦੇ ਨਾਲ ਇੰਨੀ ਦਰਦਨਾਕ ਘਟਨਾ ਵਾਪਰੀ ਹੈ।